ਅੰਮ੍ਰਿਤਸਰ ਸ਼ਹਿਰ ਨੂੰ ਸਾਫ਼, ਸੁੰਦਰ ਅਤੇ ਕੂੜਾ ਰਹਿਤ ਬਣਾਉਣ ਦੀ ਦਿਸ਼ਾ ਵਿੱਚ ਇੱਕ ਹੋਰ ਮਹੱਤਵਪੂਰਨ ਕਦਮ ਚੁੱਕਦੇ ਹੋਏ ਮੇਅਰ ਸ਼੍ਰੀ ਜਤਿੰਦਰ ਸਿੰਘ ਮੋਤੀ ਭਾਟੀਆ ਅਤੇ ਕਮਿਸ਼ਨਰ ਮਿਊ- ਮਿਊਂਸੀਪਲ ਕਾਰਪੋਰੇਸ਼ਨ ਅੰਮ੍ਰਿਤਸਰ ਸ਼੍ਰੀ ਬਿਕਰਮਜੀਤ ਸਿੰਘ ਸ਼ੇਰਗਿੱਲ ਵੱਲੋਂ ਕੰਪਨੀ ਬਾਗ ਵਿੱਚ ਆਧੁਨਿਕ ਵੈਕਿਊਮ ਆਧਾਰਿਤ ਲਿਟਰ ਪਿਕਿੰਗ ਅਤੇ different based dust blowing machine ਦਾ ਉਦਘਾਟਨ ਕੀਤਾ ਗਿਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਇਹ ਅੱਜ ਅਸੀਂ ਇੱਕ ਡੈਮੋ ਦੇ ਤੌਰ ਤੇ ਜਿਹੜੀਆਂ ਦੋ ਗੱਡੀਆਂ, ਜਿਹੜੀਆਂ ਲਿਟਰ ਪਿਕਰ ਨੇ, ਇਹ ਜਿੰਨਾ ਵੀ ਕਿਉਂਕਿ ਕੂੜਾ ਚੁੱਕਿਆ ਜਾਂਦਾ ਹੈ, ਉਹ ਛੋਟੀਆਂ ਛੋਟੀਆਂ ਜਿਹੜੀ ਡਸਟ ਹੁੰਦੀ ਹੈ, ਕਈ ਵਾਰੀ ਤੁਸੀਂ ਵੇਖਿਆ ਹੁੰਦਾ ਹੈ ਕਿ ਕੂੜਾ ਲਿਫਟ ਹੋ ਜਾਂਦਾ ਲੇਕਿਨ ਥੱਲੇਓਂ ਜਿਹੜਾ ਪ੍ਰੋਪਰ ਸਫਾਈ ਨਹੀਂ ਹੁੰਦੀ। ਉਹਦੇ ਲਈ ਅਸੀਂ ਥ੍ਰੀ ਆਰ ਕੰਪਨੀ ਤੋਂ ਦੋ ਇਹਨਾਂ ਨੇ ਡੈਮੋ ਜਿਹੜੀਆਂ ਸਾਨੂੰ ਦੋ ਗੱਡੀਆਂ ਜਿਹੜੀਆਂ ਸ਼ਹਿਰ ਲਈ ਦਿੱਤੀਆਂ ਨੇ। ਜੇ ਇਹਨਾਂ ਦਾ ਕੰਮ ਬਹੁਤ ਵਧੀਆ ਹੋਏਗਾ, ਡੈਮੋ ਦੇ ਵਿੱਚ ਇਹਨਾਂ ਦਾ ਰਿਜ਼ਲਟ ਜਿਹੜੇ ਬੈਟਰ ਹੋਣਗੇ, ਵਧੀਆ ਹੋਣਗੇ, ਤੇ ਅਸੀਂ ਇਹਨੂੰ ਜਿਹੜੀ ਪ੍ਰਪੋਜ਼ ਜਿਹੜੀਆਂ ਗੱਡੀਆਂ ਬਾਅਦ ਦੇ ਵਿੱਚ ਮੰਗਾਉਣ ਲਈ ਜਿਹੜਾ ਕਰਾਂਗੇ। ਅਜੇ ਅਸੀਂ ਇਹਨਾਂ ਦੀ ਕੋਈ ਵੀ ਕੋਸਟ ਪੇ ਨਹੀਂ ਕੀਤੀ। ਸੋ ਇਹ ਜਿਹੜੀਆਂ ਹੈਗੀਆਂ ਨੇ, ਸ਼ਹਿਰ ਦੇ ਵਿੱਚ ਅਸੀਂ ਜਿੰਨਾ ਵੀ ਸਾਫ਼ ਸਫਾਈ ਦਾ ਕੰਮ ਕਰ ਰਹੇ ਹਾਂ, ਕੋਈ ਕੂੜਾ ਲਿਫਟਿੰਗ ਦਾ, ਟਰਾਂਸਪੋਰਟੇਸ਼ਨ ਦਾ, ਡਿਸਪੋਜ਼ਲ ਡਿਸਪੋਜ਼ਲ ਦਾ ਜਾਂ ਲੈਗੇਸੀ ਵੇਸਟ ਦਾ ਕੰਮ ਚੱਲ ਰਹੇ ਨੇ, ਇਹ ਉਹ ਕੰਮ ਨੇ ਕਿ ਅਸੀਂ ਆਪਣੇ ਸ਼ਹਿਰ ਨੂੰ, ਜਿਹੜੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਇਸ ਨੂੰ ਅਸੀਂ ਆਲਾ ਦਰਜੇ ਦਾ ਸਾਫ਼ ਸੁਥਰਾ ਸ਼ਹਿਰ ਬਣਾਉਣਾ ਹੈ। ਜਿਹਦੇ ਲਈ ਅਸੀਂ ਜਿੰਨੇ ਵੀ ਕੰਮ ਕਰ ਰਹੇ ਹਾਂ, ਉਹਨੂੰ ਇਹ ਨਹੀਂ ਹੈ ਕਿ ਮੱਖੀ ਤੇ ਮੱਖੀ ਮਾਰ ਕੇ ਜੋ ਪੁਰਾਣੀਆਂ ਰਵਾਇਤਾਂ ਨੇ ਉਸੇ ਤਰੀਕੇ ਨਾਲ ਕੰਮ ਕਰੀਏ। ਜਿੰਨਾ ਵੀ ਕੰਮ ਕਰ ਰਹੇ ਹਾਂ, ਉਹ latest advance technology, smart system ਨਾਲ ਜਿਹੜਾ ਅਸੀਂ ਇਹ ਕੰਮ ਕਰ ਰਹੇ ਹਾਂ, ਤਾਂ ਕਿ ਸਾਡਾ ਸ਼ਹਿਰ ਜਿਹੜਾ ਹੈ ਸਮਾਰਟ ਸਿਟੀ ਬਣੇ।
ਬਿਊਟੀਫੁਲ ਸਿਟੀ ਬਣੇ। ਰੰਗਲੇ ਪੰਜਾਬ ਦਾ ਜਿਵੇਂ ਸਾਡੀ ਆਮ ਆਦਮੀ ਪਾਰਟੀ ਦਾ ਸੁਪਨਾ ਹੈ, ਆਮ ਆਦਮੀ ਪਾਰਟੀ ਵੱਲੋਂ ਲੱਗੇ ਹਾਂ ਅਸੀਂ ਜ਼ੋਰ ਨਾਲ, ਰੰਗਲੇ ਪੰਜਾਬ ਦਾ ਰੰਗਲਾ ਸ਼ਹਿਰ ਅੰਮ੍ਰਿਤਸਰ ਬਣੇ। ਸੋ ਉਸ ਤਹਿਤ ਤੁਸੀਂ ਵੇਖਿਆ ਪਿੱਛੇ ਅਸੀਂ ਕੂੜੇ ਦੀ ਸਮੱਸਿਆ ਨੂੰ ਵੀ ਹੱਲ ਕੀਤਾ। ਉਹ ਵੀ ਗੱਡੀਆਂ ਡੇਲੀ ਜਿਹੜੀਆਂ ਆ ਰਹੀਆਂ ਨੇ, ਉਹ ਚਲਾ ਰਹੇ ਆ। ਕੂੜੇ ਦੇ ਜਿਹੜੇ ਡੰਪ ਸੀਗੇ ਕਿ ਕਈਆਂ ਸਾਲਾਂ ਤੋਂ, ਦਹਾਕਿਆਂ ਤੋਂ, ਉਹ ਵੀ ਜਿਹੜੇ ਸਾਫ਼ ਸਫਾਈ ਹੋ ਰਹੀ ਹੈ, ਕਿਉਂਕਿ ਅੱਗੇ ਜਿੰਨਿਆਂ ਨੇ ਵੀ ਕੀਤੀ ਸਿਆਸਤ ਕੀਤੀ ਆ ਕੇ ਪਾਰਟੀਆਂ ਨੇ, ਕਿਸੇ ਨੇ ਕੰਮ ਨਹੀਂ ਕੀਤਾ। ਸੋ ਜਿੰਨਾ ਵੀ ਕੰਮ ਕਰ ਰਹੇ ਹਾਂ ਲੋਕਾਂ ਦੇ ਸਾਹਮਣੇ ਔਰ ਲੋਕਾਂ ਨੂੰ ਨਜ਼ਰ ਆਏਗਾ ਔਰ ਸ਼ਹਿਰ ਬਦਲਿਆ ਹੋਇਆ ਸਾਫ਼ ਸੁਥਰਾ ਜਿਹੜਾ ਲੋਕਾਂ ਨੂੰ ਨਜ਼ਰ ਆਏਗਾ। ਔਰ ਇਹਦੇ ਲਈ ਅਸੀਂ ਤਹੱਈਆ ਕੀਤਾ ਹੈ। ਸਾਡੇ ਨਾਲ ਮਾਣਯੋਗ ਸਾਡੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਐਡੀਸ਼ਨਲ ਕਮਿਸ਼ਨਰ ਸਾਹਿਬ, ਹੈਲਥ ਅਫਸਰ ਨੇ। ਔਰ ਇਹ ਜਿਹੜੀ ਸਾਡੀ ਜਿੰਨੀ ਵੀ ਇਹ ਸੋਚ ਹੈ, ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਮਾਣਯੋਗ ਕੇਜਰੀਵਾਲ ਸਾਹਿਬ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਸਾਡੇ ਮਾਣਯੋਗ ਜਿਹੜੇ ਲੋਕਲ ਬੋਡੀ ਮੰਤਰੀ ਨੇ ਸਰਦਾਰ ਰਵਜੋਤ ਸਿੰਘ ਜੀ, ਡਾਕਟਰ ਰਵਜੋਤ ਸਿੰਘ ਜੀ। ਸੋ ਇਹ ਜਿੰਨੇ ਵੀ ਕੰਮ ਨੇ, ਇਹਨਾਂ ਤੁਹਾਨੂੰ ਦੱਸਦੇ ਨੇ ਕਿ ਲੇਟੈਸਟ ਟੈਕਨੋਲੋਜੀ ਨਾਲ ਐਡਵਾਂਸ ਸਮਾਰਟ, ਤਾਂ ਹੀ ਅਸੀਂ ਸ਼ਹਿਰ ਨੂੰ ਇੰਦੌਰ ਤੋਂ ਵੀ ਵਧੀਆ, ਚੰਡੀਗੜ੍ਹ ਤੋਂ ਵਧੀਆ ਸ਼ਹਿਰ ਬਣਾ ਸਕਾਂਗੇ। ਔਰ ਆਉਣ ਵਾਲੇ ਟਾਈਮ 'ਚ ਸਵੱਛ ਭਾਰਤ ਵਿੱਚ ਤੁਹਾਨੂੰ ਨਜ਼ਰ ਆਏਗਾ ਕਿ ਸਾਡਾ ਜਿਹੜਾ ਅੰਮ੍ਰਿਤਸਰ ਸ਼ਹਿਰ ਹੈ, ਜਿਹੜਾ ਚੌਂਤੀ ਤੋਂ ਪਹਿਲਾਂ ਤੀਹ ਤੇ ਆਇਆ ਸੀਗਾ, ਹੁਣ ਤੀਹ ਤੋਂ ਸਾਡਾ ਮਨ ਹੈਗਾ ਕਿ ਇਹਨੂੰ ਦਸ ਦੇ ਨੇੜੇ ਤੇੜੇ ਲੈ ਕੇ ਆਈਏ। ਪਰਮਾਤਮਾ ਕਿਰਪਾ ਕਰੇ, ਲੋਕ ਸਾਡਾ ਸਹਿਯੋਗ ਕਰਨ, ਅਸੀਂ ਡਟ ਕੇ ਜਿਹੜੀ ਹੈ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ, ਸਾਡੀ ਆਮ ਆਦਮੀ ਪਾਰਟੀ ਇਹਦੇ ਉੱਤੇ ਜੋ ਲੋਕਾਂ ਨਾਲ ਵਾਅਦਾ ਕੀਤਾ ਉਹਦੇ ਤੇ ਪੂਰਾ ਉਤਰਨ ਦੀ ਜਿਹੜਾ ਯੋ ਦਿਨ ਰਾਤ ਜਿਹੜੀ ਮਿਹਨਤ ਕਰ ਰਹੀ ਹੈ। ਧੰਨਵਾਦ।
ਜਿਹੜਾ ਡੈਮੋ ਅੱਜ ਦਿਖਾਇਆ, ਜੇਕਰ ਇਹ ਕਾਮਯਾਬ ਹੁੰਦੀ ਤੇ ਕਿੰਨੀਆਂ ਮਸ਼ੀਨ ਜਿਹੜੀਆਂ ਕਿ ਉਹ ਇੰਟਰੋਡਿਊਸ ਕੀਤੀ ਜਾਂਦੀਆਂ ਸ਼ਹਿਰਾਂ ਵਿੱਚ?
ਜਿੰਨੀਆਂ ਵੀ ਰਿਕੁਆਇਰਮੈਂਟ ਹੋਣਗੀਆਂ, ਤੁਹਾਡੇ ਸ਼ਾਇਦ ਇਹ ਵੀ ਨੌਲੇਜ ਦੇ ਦਈਏ, ਆਲਰੇਡੀ ਅਸੀਂ ਜਿਹੜੇ ਹੈਗਾ ਹਫਤੇ 'ਚ ਚਾਰ ਦਿਨ ਦਾ ਜਿਹੜਾ ਮੇਨ ਰੋਡ ਦਾ, ਉਹਨਾਂ ਨੂੰ ਸਾਫ਼ ਕਰਨ ਲਈ ਜਿਹੜਾ ਹੈਗਾ ਮਕੈਨੀਕਲ ਸਵੀਪਿੰਗ ਔਰ ਪਾਣੀ ਨਾਲ ਸਫਾਈ ਹੋਏਗੀ। ਔਰ ਜਿੰਨੀਆਂ ਵੀ ਕੋਈ ਨੁੱਕਰਾਂ ਤੇ ਡਸਟ ਜਾਂ ਹੋਰ ਕੋਈ ਗੰਦ ਹੋਏਗਾ, ਉਹਨਾਂ ਨੂੰ ਸਾਫ਼ ਕਰਨ ਲਈ ਆਲਰੇਡੀ ਜਿਹੜੀ ਅਸੀਂ ਮਸ਼ੀਨਰੀ ਚਲਾ ਚੁੱਕੇ ਹਾਂ, ਕਿਉਂਕਿ ਸ਼ਹਿਰ ਨੂੰ ਸਾਫ਼ ਸੁਥਰਾ ਜੇ ਰੱਖਣਾ ਹੈ, ਹਰ ਸਾਈਡ ਤੋਂ, ਹਰ ਵਿਊ ਤੋਂ ਉਹਨੂੰ ਜਿਹੜਾ ਸਾਫ਼ ਸੁਥਰਾ ਰੱਖਣ ਲਈ ਜਿਹੜਾ ਅਸੀਂ ਉਹ ਟੈਂਡਰ ਲਗਾ ਕੇ ਕੰਮ ਸ਼ੁਰੂ ਕਰਵਾ ਦਿੱਤੇ।
ਬਾਇਓਰੈਮੀਡੀਏਸ਼ਨ ਦੀ ਸਰ ਚੱਲ ਰਹੀ ਹੈ ਜਿਹੜੀ ਕਿ ਕੂੜੇ ਡੰਪ ਦੇ ਜਿਹੜੇ ਡੇਢ ਸੌ ਮੀਟਰ
ਦੇਖੋ, ਬਾਇਓ ਰੈਮੀਡੀਏਸ਼ਨ ਜਿਹੜੀ ਹੈਗੀ ਹੈ ਡੇਢ ਲੱਖ ਮੀਟ੍ਰਿਕ ਟਨ ਦੇ ਕਰੀਬ ਜਿਹੜੀ ਇਹ ਹੋ ਚੁੱਕੀ ਹੈ। ਔਰ ਹੁਣ ਆਉਣ ਵਾਲੇ ਟਾਈਮ 'ਚ ਹੋਰ, ਕਿਉਂਕਿ ਜਗ੍ਹਾ ਖਾਲੀ ਹੋ ਗਈ ਉੱਥੇ, ਲੈਗੇਸੀ ਵੇਸਟ ਜਿਹੜੀ ਡੇਢ ਲੱਖ ਮੀਟ੍ਰਿਕ ਟਨ ਚੁੱਕੀ ਗਈ ਹੈ, ਉਹ ਜਗ੍ਹਾ ਖਾਲੀ ਉੱਥੇ ਸਾਡੀਆਂ ਮਸ਼ੀਨਾਂ ਹੋਰ ਆ ਗਈਆਂ ਉੱਥੇ। ਸੋ ਅਸੀਂ ਉਹ ਬਹੁਤ ਤੇਜ਼ੀ ਦੇ ਨਾਲ, ਹੋ ਸਕਦਾ ਹੈ ਕਿ ਲੱਖ ਸਵਾ ਲੱਖ ਮੀਟ੍ਰਿਕ ਟਨ ਮਹੀਨੇ ਦੀ ਜਿਹੜੀ ਬਾਇਓ ਰੈਮੀਡੀਏਸ਼ਨ ਜਿਹੜੀ ਕਰਕੇ ਅਸੀਂ ਉਹ ਜਗ੍ਹਾ ਨੂੰ ਵਿਹਲੀ ਕਰ ਦਈਏ। ਉਸ ਤੋਂ ਇਲਾਵਾ ਜਿਹੜੀਆਂ ਦੋ ਹੋਰ ਸਾਈਟਾਂ ਤੇ, ਜਿਵੇਂ ਝਬਾਲ ਰੋਡ ਤੇ ਸਾਡੇ ਜਿਹੜੇ ਕੂੜੇ ਦੇ ਡੰਪ ਨੇ, ਉਹਦੇ ਲਈ ਵੀ ਅਸੀਂ ਟੈਂਡਰ ਤਿਆਰ ਕੀਤੇ ਨੇ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵੀ ਉਹ ਵੀ ਜਿਹੜਾ ਹੈਗਾ ਉਸ ਤੋਂ ਪਾਸ ਕਰਕੇ ਫਲੋਟ ਕਰਦੇ ਆ।
ਦੇਖੋ, ਇਹ ਲਿਟਰ ਪਿਕਿੰਗ ਮਸ਼ੀਨਸ ਨੇ। ਨਾਰਮਲੀ ਕੀ ਹੁੰਦਾ ਕਿ ਜਿਵੇਂ ਤੁਸੀਂ ਦੇਖਿਆ ਰੋਡ ਦੇ ਉੱਤੇ ਸਵੀਪਿੰਗ ਮਸ਼ੀਨਸ ਹੁੰਦੀਆਂ ਨੇ, ਉਹ ਇੱਕ ਵੈਕਿਊਮ ਹੁੰਦਾ, ਬਟ ਲੋ ਪਾਵਰਡ ਵੈਕਿਊਮ ਹੁੰਦਾ, ਜਿਸ 'ਚ ਨਾਰਮਲੀ ਡਸਟ ਐਂਡ ਸੈਂਡ ਵਗੈਰਾ ਲਿਫਟ ਹੁੰਦੀ ਹੈ। ਲਿਟਰ ਪਿਕਿੰਗ ਦਾ ਮਤਲਬ ਹੈ ਕਾਫੀ weight, ਦੋ ਦੋ ਕਿਲੋ ਤੱਕ ਦਾ weight ਜਿਹੜਾ ਹੈਗਾ, ਉਹ ਉਸ ਨੂੰ ਵੀ ਇਹ ਇੱਕ ਵਾਰੀ ਇਹ ਇਹ ਸਕਸ਼ਨ ਕਰਦੀ ਹੈ ਮਸ਼ੀਨ। ਪਰਪਸ ਇਹ ਹੈ ਕਿ ਸਫਾਈ ਹੋ ਜਾਂਦੀ ਹੈ ਸੜਕ ਸੜਕਾਂ ਦੀ ਜਾਂ ਲੋਕੈਲਿਟੀਜ਼ ਦੀ, ਬਟ ਉਸ ਤੋਂ ਬਾਅਦ ਜਿਹੜਾ ਫਿਰ ਵੀ ਕਿਤੇ ਜਾਂ ਤਾਂ ਕਿਸੇ ਨੇ ਸਿੱਟ ਤਾ ਅਹ, ਉਹ ਪਹਿਲੇ ਦੋ ਘੰਟੇ 'ਚ ਜਾਂ ਅਹ, ਸਫਾਈ ਹੋਣ ਤੋਂ ਕੁਝ ਸਮੇਂ ਬਾਅਦ, ਜਾਂ ਫਿਰ ਕਿਤੇ ਜਦੋਂ ਲਿਫਟ ਹੁੰਦਾ ਹੈ ਤਾਂ ਉਸ ਜਗ੍ਹਾ ਤੇ ਕੁਝ ਬਚਿਆ ਬਚ ਜਿਹੜਾ ਬਚ ਜਾਂਦਾ ਹੈ, ਇਹ ਸਾਰਾ ਉਸ ਦਾ ਲਿਟਰ ਹੈਗਾ, ਉਹਦੀ ਪਿਕਿੰਗ ਲਈ ਮਸ਼ੀਨ ਹੈ ਇਹ। ਸੋ ਕਰੰਟਲੀ ਅਸੀਂ ਦੋ ਡਿਪਲੋਏ ਕੀਤੀਆਂ ਨੇ। ਅਹ, ਜਿਹੜੇ ਸਾਡੇ ਵੈਂਡਰ ਨੇ ਸੈਨੀਟੇਸ਼ਨ ਦੇ, ਜਿਨ੍ਹਾਂ ਨੂੰ ਅਸੀਂ ਟੈਂਡਰ ਦਿੱਤਾ ਹੋਇਆ ਗਾਰਬੇਜ ਲਿਫਟਿੰਗ ਦਾ, ਉਹਨਾਂ ਨੂੰ ਰਿਕੁਐਸਟ ਕਰਕੇ ਦੋ ਮੰਗਵਾਈਆਂ ਤੇ if this is successful ਤਾਂ ਅਹ, ਹੋਰ ਮੰਗਾਵਾਂਗੇ ਮਸ਼ੀਨ। ਤੇ as of now these two will be deployed. ਜਿਹੜੀਆਂ ਮੈਜੋਰਿਟੀ ਮੇਰੀ ਕੋਸ਼ਿਸ਼ ਹੈ ਵੀ ਇਹਨਾਂ ਨੂੰ ਕਮਰਸ਼ੀਅਲ ਏਰੀਆਜ਼ ਤੇ ਡਿਪਲੋਏ ਕੀਤਾ ਜਾਵੇ, ਜਿੱਥੇ ਆਮ ਤੌਰ ਤੇ ਸਫਾਈ ਹੋਣ ਤੋਂ ਬਾਅਦ ਵੀ ਆਪਾਂ ਦੇਖਦੇ ਹਾਂ ਵੀ ਕੋਈ ਕਿਸੇ ਨੇ ਰੇਹੜੀ ਤੋਂ ਸਬਜ਼ੀ ਲਈ ਜਾਂ ਕਿਸੇ ਨੇ ਫਰੂਟ ਲਿਆ ਤਾਂ ਉੱਥੇ ਫੇਰ ਹੀ ਸੁੱਟ ਗਿਆ ਲਿਫਾਫੇ। ਸੋ ਉਸ ਉਹਨਾਂ ਕਮਰਸ਼ੀਅਲ ਏਰੀਆ, ਹੈਵੀ ਕਮਰਸ਼ੀਅਲ ਏਰੀਆ 'ਚ ਇਹਨਾਂ ਨੂੰ ਡਿਪਲੋਏ ਕਰਾਂਗੇ।
ਇਹਨੂੰ ਚਲਾਉਣ ਵਾਸਤੇ ਕੋਈ ਟ੍ਰੇਨਿੰਗ?
ਨਹੀਂ, ਇਹ ਤਾਂ ਬਸ ਇਹ ਤਾਂ ਇੱਕ ਨਾਰਮਲ ਹੈਵੀ ਲਾਇਸੈਂਸ ਹੁੰਦਾ ਜੀ ਜਿਹੜਾ, ਉਹੀ ਹੈ। ਤੇ ਦੂਜਾ ਤਾਂ it is a vacuum machine, so ਇੱਕ ਬੰਦਾ ਨਾਲ ਚਾਹੀਦਾ ਐਂਡ ਇਹਦੀ ਮਿਨੀਮਲ ਟ੍ਰੇਨਿੰਗ ਹੈ। ਉਹ ਮਿਨੀਮਲ ਟ੍ਰੇਨਿੰਗ ਆਲਰੇਡੀ ਇਹਨਾਂ ਨੂੰ ਪ੍ਰੋਵਾਈਡ ਕਰ ਦਿੱਤੀ ਹੈ ਐਂਡ ਸਟਾਫ ਵੀ ਵੈਸੇ ਤਾਂ ਇਸ ਦਾ ਵੈਂਡਰ ਦਾ ਹੀ ਹੈ, ਅਹ ਇਹ ਆਪਣਾ ਕਾਰਪੋਰੇਸ਼ਨ ਦਾ ਸਟਾਫ ਨਹੀਂ ਹੈ ਜੀ।